ਅੱਜ ਹੁਸ਼ਿਆਰਪੁਰ 'ਚ ਜਿੱਥੇ ਪ੍ਰਧਾਨ ਮੰਤਰੀ narendra modi ਹੁਸ਼ਿਆਰਪੁਰ ਤੋਂ ਭਾਜਪਾ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਦੇ ਹੱਕ 'ਚ ਚੋਣ ਰੈਲੀ ਨੂੰ ਸੰਬੋਧਨ ਕਰਨ ਲਈ ਪਹੁੰਚੇ ਸਨ, ਉੱਥੇ ਕਿਸਾਨਾਂ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਵੀ ਵੱਡੇ ਪੱਧਰ ਤੇ ਇਕੱਤਰ ਹੋ ਕੇ ਹੁਸ਼ਿਆਰਪੁਰ 'ਚ ਪ੍ਰਧਾਨ ਮੰਤਰੀ narendra modi ਵਿਰੁੱਧ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਗਿਆ। ਹਾਲਾਂਕਿ ਕਿਸਾਨਾਂ ਵੱਲੋਂ ਰੈਲੀ ਵਾਲੀ ਥਾਂ ਵੱਲ ਵੀ ਜਾਣ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਪੁਲਿਸ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਅੱਗੇ ਜਾਣ ਤੋਂ ਰੋਕ ਦਿੱਤਾ ਗਿਆ। ਇਸ ਮੌਕੇ ਕਿਸਾਨਾਂ ਵੱਲੋਂ ਪ੍ਰਧਾਨ ਮੰਤਰੀ narendra modi ਵਿਰੁੱਧ ਜ਼ੋਰਦਾਰ ਮੁਰਦਾਬਾਦ ਦੇ ਨਾਅਰੇ ਲਾਏ ਤੇ ਕਿਹਾ ਕਿ ਭਾਜਪਾ ਕਿਸਾਨਾਂ ਦੀ ਕਾਤਲ ਪਾਰਟੀ ਹੈ। ਮੀਡੀਆ ਨਾਲ ਗੱਲਬਾਤ ਕਰਦਿਆਂ ਕਿਸਾਨ ਆਗੂ ਮਨਜੀਤ ਰਾਏ ਨੇ ਕਿਹਾ ਕਿ ਇੱਕ ਪਾਸੇ ਤਾਂ ਭਾਰਤੀ ਜਨਤਾ ਪਾਰਟੀ ਅਤੇ narendra modi ਲੋਕਤੰਤਰ ਦੀਆਂ ਦੁਹਾਈਆਂ ਦਿੰਦੇ ਨਹੀਂ ਥੱਕਦੇ, ਪਰੰਤੂ ਦੂਜੇ ਪਾਸੇ ਜਿਸ ਤਰ੍ਹਾਂ ਭਾਜਪਾ ਦੀ ਸਰਕਾਰ ਨੇ ਕਿਸਾਨਾਂ ਨਾਲ ਅੱਤਵਾਦੀਆਂ ਵਾਲਾ ਵਿਵਹਾਰ ਕੀਤਾ ਹੈ, ਉਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਉਹਨਾਂ ਕਿਹਾ ਕਿ ਕਿਸਾਨਾਂ ਦੀ ਮੌਤ ਦੀ ਜ਼ਿੰਮੇਵਾਰ ਵੀ ਭਾਰਤੀ ਜਨਤਾ ਪਾਰਟੀ ਹੈ ਤੇ ਕਿਸਾਨਾਂ ਦੇ ਰਾਹਾਂ 'ਚ ਕਦੇ ਸੜਕਾਂ ਪੱਟ ਕੇ ਕੀਲਾਂ ਲਾਈਆਂ ਜਾਂਦੀਆਂ ਨੇ ਤਾਂ ਕਦੇ ਨਿਹੱਥੇ ਕਿਸਾਨਾਂ ਤੇ ਗੋਲੀਆਂ ਵਰ੍ਹਾਈਆਂ ਜਾਂਦੀਆਂ ਨੇ ਤੇ ਬਾਵਜੂਦ ਇਸ ਦੇ ਭਾਜਪਾ ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਹੋਣ ਦਾ ਝੂਠਾ ਢੋਂਗ ਰਚ ਰਹੀ ਹੈ। hoshiarpur news ਦੇ ਨਾਲ chetan kashyap ਦੀ ਰਿਪੋਰਟ।
ਦੇਖੋ, ਅੱਜ ਜਿਹੜੀ ਐਸਕੇਐਮ ਨਾਨ ਪੋਲੀਟੀਕਲ ਔਰ ਕਿਸਾਨ ਮਜ਼ਦੂਰ ਮੋਰਚੇ ਦਾ ਜੋ ਮੋਰਚਾ ਸਾਡਾ ਚੱਲ ਰਿਹਾ, ਪਿਛਲੇ ਲਗਭਗ ਚਾਰ ਮਹੀਨੇ ਹੋ ਚੱਲੇ ਨੇ, ਉਸ ਮੋਰਚੇ ਵੱਲੋਂ ਕਾਲ ਹੈ ਕਿ narendra modi punjab ਜਿੱਥੇ ਜਿੱਥੇ ਵੀ ਆਂਦਾ, ਉਹਨੂੰ ਸਵਾਲ ਪੁੱਛੇ ਜਾਣੇ ਨੇ, ਕਿਉਂਕਿ ਜਦੋਂ ਅਸੀਂ ਦਿੱਲੀ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਕਿੱਲਾਂ ਲਾ ਕੇ, ਦੀਵਾਰਾਂ ਕਰਕੇ, ਕੰਕਰੀਟ ਪਾ ਕੇ, ਟੋਏ ਕੱਢ ਕੇ, ਇਹ ਕਿਹੜੇ ਸੰਵਿਧਾਨ 'ਚ ਲਿਖਿਆ ਹੈ? ਜਿਹੜੇ ਲੋਕਤੰਤਰ ਦੀ ਗੱਲ ਕਰਦੇ ਨੇ ਅੱਜ ਇਹ ਵੀ ਸਾਨੂੰ ਕਿਸਾਨਾਂ ਨੂੰ ਕਹਿੰਦੇ ਲੋਕਤੰਤਰ ਭੰਗ ਕਰਦੇ ਆ, ਇਹ ਕਿਹੜੇ ਲੋਕਤੰਤਰ 'ਚ ਲਿਖਿਆ, ਕਿਹੜੇ ਸੰਵਿਧਾਨ 'ਚ ਲਿਖਿਆ ਕਿ ਜਿਹੜੀਆਂ ਜਨਤਾ ਦੀਆਂ ਸੜਕਾਂ ਉਹਨਾਂ ਨੂੰ ਪੱਟ ਕੇ ਉਹਨਾਂ 'ਚ ਦੀਵਾਰਾਂ ਕਰਦੇ ਹੋ, ਕਿੱਲਾਂ ਕਰਦੇ ਹੋ ਤੇ ਲੋਕਾਂ ਤੇ ਗੋਲੀਆਂ ਚਲਾਓ ਆਪਣੇ ਦੇਸ਼ ਦੇ ਤੇ ਨਿਹੱਥੇ ਲੋਕਾਂ ਤੇ, ਉਹ ਵੀ ਔਰ ਜਿਹੜੇ ਪੀਸਫੁਲੀ ਪ੍ਰੋਟੈਸਟ ਕਰਦੇ ਉਹਨਾਂ ਦੇ ਉੱਪਰ। ਸੋ ਸਾਡਾ ਲੜਕਾ ਸ਼ੁਭਕਰਨ ਸ਼ਹੀਦ ਕੀਤਾ, ਉਹਦੇ ਸਾਰੇ ਸਵਾਲ ਕਰਨੇ narendra modi ਨੂੰ। ਉਹ ਸਵਾਲ ਕਰਨ ਵਾਸਤੇ ਜਿੱਥੇ narendra modi punjab 'ਚ ਆਏਗਾ, ਉੱਥੇ ਹੀ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਉਹਨਾਂ ਨੂੰ ਸਵਾਲ ਕਰਨ ਜਾਣਗੀਆਂ। ਅੱਜ ਉਹਦਾ ਹਿੱਸਾ ਹੈ ਕਿ ਤੀਹ ਤਰੀਕ ਨੂੰ ਅੱਜ ਹੁਸ਼ਿਆਰਪੁਰ narendra modi ਇੱਥੇ ਆ ਰਿਹਾ ਹੁਣ ਗਿਆਰਾਂ ਵਜੇ, ਸੋ ਉਹਨੂੰ ਅਸੀਂ ਸਵਾਲ ਕਰਨੇ ਨੇ, ਪਰ ਸਾਨੂੰ ਪ੍ਰਸ਼ਾਸਨ ਉੱਥੇ ਜਾਣ ਨਹੀਂ ਦੇ ਰਿਹਾ।
ਪਰ ਜਦੋਂ ਕਿਸਾਨ ਦਿੱਲੀ ਜਾ ਰਹੇ ਸੀ ਤਾਂ punjab ਸਰਕਾਰ ਦਾ ਕਹਿਣਾ ਸੀਗਾ ਕਿ ਹਰਿਆਣਾ ਸਰਕਾਰ ਉਹਨਾਂ ਤੇ ਕਰ ਰਹੀ ਹੈ ਤਸ਼ੱਦਦ, ਠੀਕ ਹੈ, ਪਰ ਅੱਜ ਤੱਕ ਕਿਸਾਨ punjab ਦੇ ਵਿੱਚ ਹੀ ਬੈਠੇ ਨੇ, ਇਹਨਾਂ ਦੇ ਫੇਰ ਕਰ ਲਈ ਇੱਦਾਂ ਹੋ ਰਿਹਾ।
ਦੇਖੋ, ਸਿੱਧੀ ਗੱਲ, ਜਿਹੜਾ ਦੇਸ਼ ਦਾ ਗ੍ਰਹਿ ਮੰਤਰੀ ਆ ਅਮਿਤ ਸ਼ਾਹ, ਉਹਦੇ ਇਸ਼ਾਰੇ ਤੇ ਕਰ ਰਹੀ, ਕਿਉਂਕਿ bjp ਦੀ ਸਰਕਾਰ ਕੇਂਦਰ 'ਚ, bjp ਦੀ ਹਰਿਆਣੇ ਦੇ ਵਿੱਚ। ਸੋ ਇਹ ਗੱਲਾਂ ਕਰ ਰਹੇ ਨੇ। ਤੁਸੀਂ ਵੇਖੋ ਨਾ ਅੱਜ ਇਹਨਾਂ ਦਾ ਸੁਨੀਲ ਜਾਖੜ ਕੀ ਬੋਲਦਾ ਕਿਸਾਨਾਂ ਲਈ। ਉਹ ਕਦੇ ਤਾਂ ਦੱਸਦਾ ਵੀ ਇਹ ਰਾਜਨੀਤਿਕ ਪਾਰਟੀਆਂ ਦੇ ਨੇ, ਕਦੇ ਹੁਣ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਉਹਨੇ। ਹੁਣ ਉਹ ਧਮਕੀਆਂ ਦੇ ਰਿਹਾ ਵੀ ਆਉਣ ਦਿਓ ਇਹਨਾਂ ਨੂੰ, ਦੇਖਾਂਗੇ ਮਗਰੋਂ ਇਹਨਾਂ ਦੀਆਂ ਇਨਕੁਆਰੀਆਂ ਖੋਲਾਂਗੇ। ਸੋ ਇਹ ਜ਼ਬਰ ਕਰਨਗੇ, ਇਹ ਨਤੀਜਾ ਆਉਣ ਵਾਲੇ ਸਮੇਂ 'ਚ punjab ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ। ਦੇ ਜਿਸ ਪਾਰਟੀ ਦਾ ਇੱਕ ਫਕੀਰ ਹੰਸਰਾਜ ਹੰਸ ਆਪਣੇ ਨੂੰ ਫਕੀਰ ਕਹਿ ਰਿਹਾ ਨਾ, ਫਕੀਰ ਤੇ ਜਿਹੜਾ ਕਹਿ ਰਿਹਾ ਮੈਂ ਗਰੀਬ ਹਾਂ, ਫਕੀਰ ਤੇ ਗਰੀਬ ਕਹਿੰਦਾ ਵੀ ਦੋ ਤਰੀਕ ਆਉਣ ਦਿਓ, ਫਿਰ ਮੇਰਾ ਛਿੱਤਰ ਵੇਖਿਓ।
ਤੇ ਉਸ ਪਾਰਟੀ ਦੇ ਤੜੀ ਪਾਰ ਗੁੰਡੇ ਅਮਿਤ ਸ਼ਾਹ ਵਰਗੇ, ਉਹ ਕੀ ਕਰਨਗੇ ਦੇਸ਼ ਦਾ ਹਾਲ, ਦੇਸ਼ ਦੇ ਲੋਕਾਂ ਨੂੰ ਇਹ ਜਾਣ ਲੈਣਾ ਚਾਹੀਦਾ। ਸੋ ਉਹੀ ਸਾਡੇ ਸਵਾਲ ਨੇ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.